ਉਹ ਦੇਖੋ ਦੇਖੋ ਦੇਖੋ,
ਆ ਗਈ, ਦੇਖੋ ਬਿਲਕੁਲ ਨਜ਼ਦੀਕ ਆ ਗਈ ਆ ਦੇਖੋ। ਹਾਂ, ਬਹੁਤ ਵਧੀਆ ਚੀਜ਼ ਆ। ਇਹ ਤਾਂ ਨਹੀਂ ਹੋ ਸਕਦੇ ਕਿ ਹੋ ਸਕਦੇ ਆ?
ਆ ਵੇਖੋ।
ਖੜੇ ਨਹੀਂ ਹੋ ਸਕਦੇ।
ਨਹੀਂ ਭਾਜੀ, ਖੜੇ ਖੜੇ ਨਹੀਂ ਹੋਣਾ, ਹੋਣਾ ਵੀ ਨਹੀਂ ਚਾਹੀਦਾ।
ਤੁਸੀਂ ਡਰਦਾ?
ਨਹੀਂ, ਮੈਂ ਨਹੀਂ ਡਰਦਾ।
ਆਪਾਂ ਪਹੁੰਚ ਚੁੱਕੇ ਹਾਂ ਜੀ ਸਨਾਵਰ ਟੋਲ ਪਲਾਜ਼ਾ ਤੇ। ਤੇ ਪੂਰੀਆਂ ਰੌਣਕਾਂ ਸ਼ੌਣਕਾਂ, ਪੂਰੀਆਂ ਗੱਲਬਾਤ। ਚੱਲ ਵੀ ਮੁੰਡਿਆ। ਉਹ ਦੇਖੋ ਬਈ ਆਪਾਂ ਜਾਣਾ ਉਧਰ, ਉਹ ਜਿਹੜੀ ਆਉਂਦੀ ਹੈ ਨਾ, ਆਹ ਦੇਖੋ,
ਦਮਨ ਪਹਿਲਾਂ ਹੀ ਹਾਏ ਆ ਦੇਖੋ ਹੋਊਗਾ।
ਆਹ ਦੇਖੋ। ਲੈ ਮੈਂ ਤੈਨੂੰ, ਤੁਸੀਂ ਦੇਖਦੀ ਨਹੀਂ, ਆਪਣੀ ਨਿਗਾਹ ਨਹੀਂ ਦੇਖਦੀ, ਮੋਬਾਈਲ ਨੇ ਪੂਰੇ। ਆਪਾਂ ਇਹਦੇ ਤੇ ਬੈਠਣਾ। ਆ ਲੋ ਜੀ, ਟਿੰਬਰ ਟ੍ਰੇਲ ਆ ਗਿਆ ਇਧਰੋਂ ਆਪਣਾ।
ਕਪਲ ਹੁੰਦਾ ਵਾ ਨਾ
ਇੱਧਰ ਚੱਲਦੇ ਆ, ਪਾਰਕਿੰਗ ਵੀ ਇੱਧਰ ਆ।
ਜਿੰਨੀ ਮੇਰੀ ਵੀ ਗੱਲ ਸੁਣ ਲਓ, ਜਿਹੜਾ ਕੱਪਲ ਹੁੰਦਾ ਨਾ ਉਹ ਵਿੱਚ ਨਹੀਂ ਬਹਿੰਦਾ ਟ੍ਰੇਨ ਦੇ, ਉਹ ਲਮਕਦਾ ਹੁੰਦਾ ਹੈ ਬਾਹ ਫੜ ਕੇ, ਇਹ ਉਵੇਂ ਲਮਕ ਕੇ ਜਾਣਗੇ।
ਹਾਂ ਦੱਸ। ਹਾਂ ਅੱਛਾ, ਠੀਕ ਆ। ਟਿੰਬਰ ਟ੍ਰੇਲ ਤੇ ਪਹੁੰਚ ਚੁੱਕੇ ਆ। ਗੱਡੀਆਂ ਕਰਦੇ ਆ ਪਾਰਕ ਤੇ ਫੇਰ ਚੱਲਦੇ ਆ।
ਹੁਣ ਨੀਤੂ ਦਾ ਚਾਅ ਨਹੀਂ ਚੱਕਿਆ ਜਾ ਰਿਹਾ ਦੋਨਾਂ ਦਾ।
ਹਾਂ, ਨੀਤੂ ਨੂੰ ਬਹੁਤ ਸ਼ੌਂਕ ਆ ਟਿੰਬਰ ਟ੍ਰੇਲ ਦਾ। ਸੋ ਦਿਖਾਉਣੇ ਆ ਕੀ ਮਾਹੌਲ ਆ, ਤੁਹਾਨੂੰ ਪੂਰਾ ਦਿਖਾਵਾਂਗੇ। ਸੋ ਜੇ ਤੁਸੀਂ ਹੁਣ ਤੱਕ ਵਲੌਗ ਨੂੰ ਇੰਜੋਏ ਕਰ ਰਹੇ ਆ, ਤੁਹਾਨੂੰ ਵਧੀਆ ਲੱਗ ਰਿਹਾ, ਤਾਂ ਲਾਈਕ ਜ਼ਰੂਰ ਕਰਿਓ ਤੇ ਕਮੈਂਟ ਕਰਕੇ ਦੱਸਿਓ ਤੁਹਾਨੂੰ ਬੈਸਟ ਕੀ ਲੱਗ ਰਿਹਾ। ਕਿਉਂ ਵੀ ਬੱਚਿਓ, ਇੰਜੋਏ ਕਰ ਰਹੇ ਹੋ?
ਹਾਂਜੀ ਵੀਰ ਜੀ, ਬਹੁਤ।
ਹੁਣ ਆਪਾਂ ਜਾਂਦੇ ਆ ਜੀ ਰਿਸੈਪਸ਼ਨ ਤੇ, ਉੱਥੋਂ ਲਵਾਂਗੇ ਟਿਕਟ ਤੇ ਫੇਰ ਦੇਖਦੇ ਆ ਟਿਕਟ, ਪਤਾ ਕਰਦੇ ਆ ਕੀ ਰੇਟ ਆ, ਹਨਾ। ਆ ਰਿਸੈਪਸ਼ਨ ਆ, ਦਲਵੀਰ ਸਭ ਤੋਂ ਅੱਗੇ ਜਾ ਰਿਹਾ।
ਹਾਂ ਬਾਬੇ, ਕੀ ਹੋ ਗਿਆ?
ਜਾਣ ਲੱਗਿਆ ਇਹਨੂੰ ਬੈੱਡ ਬਣਾ ਕੇ ਪਾ ਦੀ ਚੰਗਾ,
ਹਾਂ ਹਾਂ, ਕੋਈ ਨਹੀਂ।
ਥੱਕ ਗਏ ਯੂਵੋ?
ਉਹਦਾ ਪੈਰ ਦੁਖਣ ਲੱਗ ਗਿਆ।
ਇਹਦੇ ਪੈਰ ਦੁਖਣ ਲੱਗ ਗਏ ਬਈ ਵਿਚਾਰਾ ਨਿੱਕਾ ਨਾ, ਇਹਦੇ ਤੋਰਿਆ ਬਹੁਤ ਇਹਨੂੰ ਅੱਜ। ਹੂੰ ਦੱਸੋ।
ਮੇਰੀ ਗੱਲ ਸੁਣੋ, ਹੁਣ ਹੁਣ ਆਪਾਂ- ਹੁਣ ਆਪਾਂ ਚੰਡੀਗੜ੍ਹ ਨਹੀਂ ਰੁਕਣਾ, ਸਿੱਧਾ ਪਿੰਡ ਜਾਣਾ ਇਹ ਤੋਂ ਬਾਅਦ।
ਚੰਗਾ ਚੰਗਾ। ਅਸੀਂ ਸੋਚਦੇ ਸੀ ਵੀ ਚੰਡੀਗੜ੍ਹ ਵੀ ਰੁਕਦੇ ਆ, ਪਰ ਨੀਤੂਆਂ ਦੀ ਨਹੀਂ ਬਾਈ, ਥੱਕ ਗਏ ਸਾਰੇ ਜਾਣੇ ਇਹ। ਮੁੰਡਿਓ ਤੁਸੀਂ ਤਾਂ ਨੀ ਥੱਕੇ?
ਨਾ ਨਾ ਭਾਜੀ, ਨਾ ਨਾ।
ਇਹ ਆ ਸਹੀ ਉਨਾਹਠ ਗਿਆਰਾਂ। ਹੁਣ ਹੋਣ ਲੱਗਿਆ ਬੈਗ ਸਕੈਨ। ਸਕੈਨਿੰਗ ਤੋਂ ਬਿਨਾਂ ਅੰਦਰ ਨਹੀਂ ਜਾਣ ਦਿੰਦੇ। ਲਓ ਜੀ,
ਅੱਗੋਂ ਲੈਣੇ ਆਪਾਂ ਜੋ।
ਅੱਗੇ ਮਿਲਣਗੇ ਬੈਗ, ਇੱਧਰ ਸਕੈਨ ਹੋ ਕੇ। ਲਓ ਜੀ, cable car timber trail heights ਜਾਣ ਲਈ ਇਧਰੋਂ ਮਿਲਣੀ ਹੈ ਟਿਕਟ ਨੀਚੋਂ। ਦੇਖੋ, ਹਲਕੇ ਹਲਕੇ ਕਦਮਾਂ ਦੇ ਨਾਲ ਕੇਬਲ ਕਾਰ ਵੱਲ ਨੂੰ ਵਧਦੇ ਹੋਏ ਨੌਜਵਾਨ ਮੁਕਤਸਰ ਦੀ ਧਰਤੀ ਤੋਂ ਆਇਆ, ਕੁਝ ਲੁਧਿਆਣੇ ਦੀ ਧਰਤੀ ਦੇ। ਹਾਂ ਹਾਂ, ਇੱਕ ਇਹਦੇ ਵਿੱਚ ਕਿੱਡ ਵੀ, ਇਹਨੂੰ ਕਿੱਡ ਨਹੀਂ ਕਿੱਡਾ ਹੀ ਕਹਿ ਸਕਦੇ ਹਾਂ, ਹਨਾ।
ਆਪਾਂ ਨੌ ਵੀ ਆ, ਜਵਾਨ ਵੀ ਆ, ਨੌਜਵਾਨ।
ਕਿਆ ਮਾਹੌਲ ਹੈ ਜੀ, ਕਿਆ ਮਾਹੌਲ ਹੈ। ਤੁਰਿਓ ਤੁਰਿਓ ਮੁੰਡਿਓ, ਲੱਠੇ ਨੌਜਵਾਨ ਆ ਰਹੇ ਆ, ਲੱਠੇ। ਇੱਧਰ ਗੱਡੀਆਂ ਲੱਗ ਗਈਆਂ ਪਾਰਕਿੰਗ 'ਚ। ਲਓ ਜੀ, ਟਿਕਟ ਮਿਲ ਗਈ ਹੈ ਕੇਬਲ ਕਾਰ ਦੀ ਆਪਣੀ। ਫੜ ਵੀ ਮੁੰਡਿਆ। ਆ ਲਓ, ਟਿਕਟ ਮਿਲ ਗਈ ਆ, ਨਾਲ ਕਾਫੀ ਕੰਪਲੀਮੈਂਟਰੀ ਮਿਲਦੀ ਆ। ਆਹ ਦੇਖੋ ਕਿਆ ਬਾਤ ਆ, ਉਹ ਇਹਦੇ ਨਾਲ ਚੱਲਦੀ ਆ ਇਹ ਚੱਕਰ ਜੇ ਨਾਲ। ਆਹ ਦੇਖੋ ਬਈ, ਉਹ ਆਉਂਦੀ ਆ ਇੱਕ, ਤੈਨੂੰ ਮੈਂ ਦਿਖਾਉਣਾ ਉਧਰੋਂ। ਆਪਾਂ ਬੈਠਣ ਲੱਗੇ ਆ ਉਹ ਚ।
ਕਿੰਨੀ ਮੁਸ਼ਕਿਲ ਘੇਰ ਚੜ ਜੂਗੀ।
ਦੇਖੋ ਇੱਧਰ ਉਹ ਆਉਂਦੀ ਕੇਬਲ ਕਾਰ।
ਆ ਫੜ, ਐਰੇ 'ਚ ਬੈਠਣਾ ਆਪਾਂ। ਗੱਲਬਾਤ ਆਈ, ਤੁਹਾਨੂੰ ਪੂਰਾ ਦਿਖਾਵਾਂਗੇ, ਨਵੀਆਂ ਨਵੀਆਂ ਚੀਜ਼ਾਂ ਐਕਸਪਲੋਰ ਕਰਵਾ। ਦੇਖੋ, ਆਹ ਮਸ਼ੀਨਰੀ ਆ ਜੀ, ਇਹਨਾਂ ਚੱਲਦੀ ਹੈ। ਚੱਕਰ ਦੇਖੋ ਕਿੱਡਾ ਸਿਸਟਮ ਲੱਗਿਆ ਹੋਇਆ, ਮੋਟਰ ਮੋਟਰ ਹਨਾ। ਕੇਬਲ ਕਾਰ ਤੇ ਜਾਣ ਤੋਂ ਪਹਿਲਾਂ ਚਾਹ ਕਾਫੀ ਕੰਪਲੀਮੈਂਟਰੀ ਮਿਲ ਰਹੀ ਆ। ਦੇਖੋ, ਉਹ ਯਾਰ ਟਿਕਟ ਕਿੰਨੇ ਰੁਪਏ ਸੀ ਇੱਕ ਜਾਣੇ ਦੀ, ਪਤਾ ਲੱਗਿਆ ਕੁਛ?
ਕਦੀ ਪਰਮੇਸ਼ਰ
ਟੋਟਲ ਸਾਡੀ ਨੌਂ ਜਾਣਿਆਂ ਦੀ ਟਿਕਟ ਲੱਗੀ ਹੈ ਨੌਂ ਹਜ਼ਾਰ ਸਮਥਿੰਗ ਕੁਛ ਲੱਗੀ, ਦੋ ਸੌ ਚਾਲੀ, ਨੌਂ ਹਜ਼ਾਰ ਦੋ ਸੌ ਚਾਲੀ ਹੈ ਨਾ, ਨੌਂ ਹਜ਼ਾਰ,
ਇੱਕ ਜਾਣੇ ਦਾ ਨੌ ਸੌ ਸਾਢੇ ਨੌ ਸੌ ਰੁਪਇਆ।
ਹਾਂ ਹਾਂ ਹਾਂ, ਹਜ਼ਾਰ ਰੁਪਏ ਹੀ ਹੋ ਗਿਆ ਫੇਰ ਹੀ, ਹਜ਼ਾਰ ਤੋਂ ਉੱਪਰ ਹੋ ਗਿਆ। ਆ ਨਾਲ ਕਾਫੀ ਆ। ਤੇ ਆਪਾਂ ਉਹ ਪਹਾੜ ਤੇ ਜਾਣਾ, ਤੁਹਾਨੂੰ ਮੈਂ ਦਿਖਾਉਣਾ। ਇੱਥੇ ਜਾਣਾ ਆਪਾਂ, ਆਹ ਜਗ੍ਹਾ ਤੇ, ਆ ਦੇਖੋ, ਇੱਥੇ ਜਾਣਾ। ਕੇਬਲ ਕਾਰ ਦੇ ਵਿੱਚ ਆਪਾਂ ਹੁਣ ਬੈਠਣ ਲੱਗੇ ਆ, ਉਹ ਬਿਲਕੁਲ ਨਜ਼ਦੀਕ ਆ ਗਈ ਆ। ਦੇਖੋ, ਵਾਹਿਗੁਰੂ ਦਾ ਨਾਮ ਲੈ ਕੇ ਬਹਿਨੇ ਆ। ਐਡਵੈਂਚਰਸ ਆ ਥੋੜੀ ਚੀਜ਼। ਦੇਖੋ, ਆ ਚੀਜ਼ ਆ। ਆ ਲਿਖੋ, ਉਹਨਾਂ ਨੇ ਸਪੈਸ਼ਲ ਲਿਖਿਆ ਹੋਇਆ, "Guest are requested not to cross the yellow line."
ਤੁਹਾਡੀ ਵੱਲੋਂ ਮੈਂ ਆਵਾਜ਼ ਘੱਟ ਹੀ ਸੁਣਦੀ ਹੂੰ, ਪਰ ਰੌਲਾ ਬਹੁਤ ਸੁਣਦਾ।
ਕੋਈ ਚੱਕਰ ਨਹੀਂ।
ਉਹ ਦੇਖੋ, ਦੇਖੋ, ਦੇਖੋ,
ਆ ਗਈ, ਦੇਖੋ, ਬਿਲਕੁਲ ਨਜ਼ਦੀਕ ਆ ਗਈ ਆ। ਦੇਖੋ, ਹਾਂ, ਬਹੁਤ ਵਧੀਆ ਚੀਜ਼ ਆ।
ਇਹਦੇ ਚ ਪੰਦਰਾਂ ਜਣੇ ਬੈਠ ਸਕਦੇ ਇੱਕ ਟਾਈਮ ਤੇ।
ਟਿੰਬਰ ਟ੍ਰੇਲ, ਪਰ ਆਪਾਂ ਨੂੰ ਨੌ ਨੂੰ ਹੀ ਭੇਜ ਰਹੇ ਆ ਨਾ।
ਤਾਂ ਆਪਾਂ ਹੈ ਹੀ ਨੌ ਆ।
ਚਲੋ ਬਈ,
ਉੱਤਰ ਤਾਂ ਲੈਣ ਦੋ ਉਹਨਾਂ ਨੂੰ।
ਵਾਹ ਜੀ ਵਾਹ। ਆਪਣੀ ਫੈਮਿਲੀ ਹੁਣ ਬੈਠਣ ਲੱਗੀ ਆ। ਕਿਉਂ ਵੀ ਸਾਰੇ ਜਾਣੇ ਦੱਸੋ, ਰੈਡੀ? ਡਰ ਤਾਂ ਨਹੀਂ ਲੱਗ ਰਿਹਾ ਕਿਸੇ ਨੂੰ?
ਨਹੀਂ।
ਆਹ ਦੇਖੋ, ਮਕੈਨਿਕ ਬੰਦੇ ਨੇ ਕਹਿੰਦਾ ਪਚਾਸੀ ਹਾਰਸ ਪਾਵਰ ਦੀ ਸਕੂਟਰ ਰੱਖੀ ਹੋਈ ਆ।
ਅੱਛਾ, ਆਹ ਦੇਖੋ, ਸਾਰੇ ਜਾਣੇ ਰੈਡੀ ਖੜੇ ਆ। ਕਰ ਦਿਓ ਕਲੈਪਿੰਗ। ਚੱਲੀਏ ਕਿਹੜੀ ਚਾਲ ਜ਼ਿਆਦਾ ਤੇ ਰੁਕੀਏ? ਰੁਕ ਜਾਓ ਵੀ, ਇੱਕ ਮਿੰਟ ਰੁਕ ਜਾਓ। ਚਲੋ ਬਈ, ਵਨ ਬਾਈ ਵਨ। ਨਾਲਾ ਵੀਰਾ ਜਾਊਗਾ। ਇਹਦੇ ਵਿੱਚ ਕੁਝ ਤਾਂ ਗੇਅਰ ਗੂਰ ਤਾਂ ਕੁਝ ਨਹੀਂ ਹੋਣਾ, ਉਹ ਉਧਰੋਂ ਹੀ ਚੱਲਦੀ ਆ ਨਾ, ਆਹ ਸਿਸਟਮ ਤੋਂ ਹੀ ਚੱਲਦੀ ਆ।
ਹੋਰ ਬਾਈ ਰਿਹਾ ਤਾਂ
ਮੈਂ ਕਈ ਵਾਰੀ ਹੁੰਦਾ।
ਓਏ ਨੂਰ ਤੇ ਜਗਮੀਤ ਥੋੜਾ ਸੈੱਟ ਹੀ ਬੈਠੇ। ਜਗਮੀਤ, ਤੁਸੀਂ ਇੱਧਰ ਆਓ।
ਉਹ
ਮੈਂ ਇੱਧਰ ਬੈਠੂਗਾ, ਮੈਂ ਵੀਡੀਓ ਬਣਾਉਣੀ ਆ। ਓਏ ਮੈਂ ਵੀਡੀਓ ਬਣਾਉਣੀ, ਤੂੰ ਇੱਧਰ ਬੈਠ।
ਇੱਧਰ ਆ ਜਾਓ, ਆ ਜਾਓ। ਵੀਰ ਜੀ ਨੇ ਬਣਾਉਣੀ ਹੈ ਵੀਡੀਓ।
ਓਏ ਆ ਜਾ। ਲੈ।
ਹਾਂ,
ਹਾਏ ਜਗਮੀਤ, ਤੁਸੀਂ ਇੱਥੇ ਬਹਿ ਗਏ। ਜੋਨ ਦੀਦੀ ਕਿੱਧਰ ਗਈ?
ਕਿਉਂ?
ਆ ਦੇ ਆਸੇ ਪਾਸੇ ਵੀ ਦਿਖੂ, ਇਹ ਆਸੇ ਪਾਸੇ ਵੀ ਦਿਖੂਗਾ ਨਾ।
ਨਹੀਂ, ਠੀਕ ਹੈ, ਇੱਥੇ ਵਧੀਆ।
ਆਪਾਂ ਬੈਠ ਚੁੱਕੇ ਆ ਜੀ ਕੇਬਲ ਕਾਰ ਦੇ ਵਿੱਚ। ਇਹ ਵੀਰ ਜੀ ਆਪਰੇਟ ਕਰ ਰਹੇ ਆ। ਦੇਖੋ ਨਜ਼ਾਰੇ,
ਜਸਵੀਰ ਮੇਰੇ ਕੋਲ।
ਕਿਵੇਂ ਲੱਗ ਰਿਹਾ?
ਓ
ਵਾਹ ਜੀ ਵਾਹ।
ਬਰੋ ਸਿਰਾ।
ਬਹੁਤ ਸੋਹਣਾ ਲੱਗੀ ਜਾਂਦਾ।
ਨੀਤੂ, ਲਓ ਜੀ, ਇਹ ਵੀਰੇ ਸਲੋ ਬਹੁਤ ਹੋ ਗਈ ਇੱਕ ਵਾਰੀ।
ਦ- ਦਮਨ, ਦਮਨ, ਆਪਦੇ ਦੂਜੇ ਪਾਸੇ ਦੇਖ ਉਧਰ। ਆ ਵੇਖੋ,
ਖੜੇ ਤਾਂ ਨਹੀਂ ਹੋ ਸਕਦੇ ਕਿ ਹੋ ਸਕਦੇ ਆ? ਖੜੇ ਨਹੀਂ ਹੋ ਸਕਦੇ।
ਨਹੀਂ ਭਾਜੀ, ਖੜੇ ਖੜੇ ਨਹੀਂ ਹੋਣਾ, ਹੋਣਾ ਵੀ ਨਹੀਂ ਚਾਹੀਦਾ। ਨਹੀਂ ਨਹੀਂ, ਮੈਂ ਨਹੀਂ ਡਰਦਾ।
ਤੁਸੀਂ ਡਰਦਾ?
ਮੈਨੂੰ ਬਾਜ ਤਾਂ ਨਿਕਲਦੀ ਨਹੀਂ, ਮੈਂ ਨਹੀਂ ਡਰਦਾ।
ਮੇਰੇ ਲਓ ਵੀ, ਯੂਵੀ ਦੇਖੋ ਕਿੱਡਾ ਐਕਸਾਈਟਡ ਆ।
ਡਰਨਾ ਕਿਉਂ ਆ? ਆ ਦੇ ਕਿੰਨਾ ਸੋਹਣਾ ਲੱਗੀ ਜਾਂਦਾ, ਦੇਖੋ ਤੁਸੀਂ ਥੱਲੇ।
ਓਏ ਉਹ ਝੜਕੇ ਮਾਰਦੀ ਆ।
ਓਏ ਬਾਹਰ ਟੱਪਾ ਵਿੱਚ ਰੋਕੀ ਗਈ।
ਉਹ ਨਹੀਂ, ਉਹ ਉੱਚੀ ਜਾਂਦੀ ਆ ਹੁਣ, ਪਹਿਲਾਂ ਨੀਵੀਂ ਸੀਗੀ।
ਉੱਪਰ ਹੁਣ ਐ ਸਿੱਧਾ ਚੜ ਰਹੀ ਆ, ਸਿੱਧਾ ਚੜ ਰਹੀ ਆ ਨਾ।
ਜੀ ਵੀ ਕੋਈ ਗੱਲ ਨਹੀਂ।
ਵਾਹ ਜੀ ਵਾਹ, ਥੱਲੇ ਦੇਖੋ ਉਧਰ ਮੈਨੂੰ ਦਿਖਾਈ।
ਉਹ ਵਾਹ ਜੀ ਵਾਹ, ਵਾਹ ਜੀ।
ਲਓ ਜੀ, ਟਿੰਬਰ ਟ੍ਰੇਲ ਦੇ ਵਿੱਚ ਨਜ਼ਾਰੇ ਖੜ ਕੇ ਸੀਨ ਲੈ ਰਹੇ ਆ ਇੱਕ। ਸਾਰੀ ਫੈਮਿਲੀ ਬੈਠੀ ਹੋਈ ਆ। ਆ ਦੇਖੋ।
ਭਾਜੀ ਤੁਸੀਂ ਬੈਠ ਜਾਓ ਭਾਜੀ।
ਨਹੀਂ,
ਬਸ ਪਹੁੰਚਣ ਵਾਲੇ ਆ ਆਪਾਂ।
ਪਾਪਾ ਜੀ ਕਹਿੰਦੇ ਭਾਜੀ ਨਿਕਲਣ ਲੱਗ ਗਿਆ ਜੀ।
ਹਾ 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 ਹਾ, ਕੀ ਬਾਤ ਹੈ ਜੀ। ਆਪਾਂ ਇੱਧਰ ਨੂੰ ਜਾ ਰਹੇ ਆ।
ਪਾਪਾ ਤੁਸੀਂ ਇੱਥੇ ਬੈਠ ਜਾਓ, ਬਹਿਣਾ ਸੌਖਾ ਯਾਰ।
ਨਹੀਂ ਪੁੱਤ, ਬੈਲੈਂਸ ਆ, ਮੈਂ ਸੈਂਟਰ 'ਚ ਬੈਠਾ ਹੋਇਆ, ਮੈਂ ਵੀ ਇੱਧਰ ਬੈਠਾ।
ਬਸ ਠੀਕ ਆ, ਹੁਣ ਤਾਂ ਨੇੜੇ ਜੀ ਆ, ਕੋਈ
ਬਸ
ਠੀਕ ਆ ਏਡਾ ਕੋਈ।
ਨੀ।
ਪਹੁੰਚ ਗਏ, ਹੁਣ ਸਪੀਡ ਬਣੀ ਆ, ਹੁਣ ਰੇਸ ਖਿੱਚ ਲਈ ਇਹਨੇ।
ਨੇੜੇ ਹੀ ਆ ਹੁਣ ਤਾਂ।
ਓ
ਬਸ ਲੈ ਲਿਆ ਕੰਮ ਮੈਂ ਚਲਾਉਣਾ ਸਿੱਧਾ
ਹਾਂ ਹਾਂ,
ਗੱਲਾਂ ਦੇਖਣ ਚਿਰ ਪਹਾੜ ਚ ਨਹੀਂ ਲੱਗੇ ਦੀ।
ਆਹ ਦੇਖੋ, ਹੁਣ ਗੱਡੀ ਚੱਲੀ ਆ, ਹੁਣ ਗੱਡੀ ਭੱਜਣ ਲੱਗੀ ਆ।
ਮੈਂ ਬੈਕ ਕਰਾਉਣਾ।
ਆ ਬਾਈ ਸਾਡੇ ਚਲਾ। ਵੀਰੇ, ਕੀ ਨਾਮ ਆ ਤੁਹਾਡਾ?
ਬੰਪਰਾ।
ਠੀਕ ਆ ਵੀਰੇ, ਚਲਾ ਰਹੇ ਆ, ਬੈਠੇ ਹੀ ਆ, ਆਪਰੇਟ ਹੀ ਆ ਮਤਲਬ ਕੀ।
ਇਹ ਚਲਾ ਰਹੀ ਹੈਗੀ।
ਹੁਣ ਤੇਜ਼ ਹੋਈ ਆ ਦੇਖ।
ਵਾਹ ਜੀ ਵਾਹ, ਹੁਣ ਤੇਜ਼ ਹੋਈ ਆ ਹੁਣ ਯਾਰ।
ਵਾਹ ਜੀ ਵਾਹ।
ਜੁੱਟ ਕਿੰਨੇ ਵਧੀਆ ਰੋਡ ਦਾ ਵੇਖਿਓ।
ਅਮ, ਅਮ,
ਨੀਚੇ ਰੋਡ ਦਿਖਦਾ
ਓਏ ਆ ਪਹਾੜ ਕਿੰਨਾ ਨੇੜੇ ਆ ਗਿਆ ਭਾਜੀ।
ਆ ਬਾਈ। ਆਹ ਸਪੀਡ ਰੱਖ, ਸਵਾਦ ਜਿਹਾ ਆਉਂਦਾ ਯਾਰ।
ਆ ਸਪੀਡ ਤਾਂ ਆਹੀ ਆ, ਹੁਣ ਪਹਾੜ ਨੇੜੇ ਆ ਗਿਆ ਤਾਂ ਕਰਕੇ ਆਪਾਂ ਐਂ ਲੱਗਦਾ ਜਿਵੇਂ ਉੱਥੋਂ।
ਹਾਂ, ਵੀਰ ਨੂੰ ਐ ਸੀ ਵੀ ਇਹ ਸ਼ਰਾਰਤਾਂ ਨਾ ਕਰਨ, ਤਾਂ ਬਾਈ ਨੂੰ ਬਿਠਾਇਆ।
ਸ਼ਰਾਰਤ ਆਈ।
ਆ ਲਓ,
ਪਿੱਛੇ ਦੂਜਾ ਲੱਗਿਆ ਹੋਇਆ।
ਸਭ ਕੁਝ ਦਿਖਦਾ।
ਆ ਦੇਖੋ, ਸਪੀਡ ਇੰਨੀ ਇੱਥੇ ਆ ਕੇ ਆਪਾਂ ਨੂੰ ਫੇਰ ਸਲੋ ਲੱਗਣ ਲੱਗ ਗਈ।
ਹਾਂ, ਇੱਥੇ ਆ ਕੇ ਸਲੋ ਹੋ ਗਈ। ਹਾਂ, ਹੂੰ
ਸੋ ਸਲੋ ਨਹੀਂ ਹੋਈ, ਸਲੋ ਲੱਗਣ ਲੱਗ ਗਈ ਆਪਾਂ ਨੂੰ, ਸਪੀਡ ਉਨੀ ਹੋਈ।
ਇੱਕ
ਦਲਵੀਰ, ਇੱਧਰ ਦੇਖੋ, ਆਪਾਂ ਥੱਲੇ ਕਿੱਥੋਂ ਆਏ ਆ।
ਹਾਂ,
ਹੂੰ ਉਹ ਪਹੁੰਚ ਗਏ ਉਹ ਟਾਵਰ ਕੋਲੇ, ਤੁਹਾਨੂੰ ਜਿਵੇਂ ਪਹਿਲਾਂ
ਕਿਤੇ ਹਾਂ ਦੇਖਿਆ ਹੀ ਨਹੀਂ ਉਹਨੇ।
ਉਹਦਾ ਬੈਠਾ ਹੀ ਰਹਿੰਦਾ।
ਦਿਖਾਇਆ ਸੀ। ਆਹ ਦੇਖੋ।
ਤੇ ਹੁਣ ਇੱਥੇ ਯੂ ਟਰਨ ਮਾਰ ਕੇ ਜਾਊਗੀ।
ਠੀਕ ਬਣਾ ਲਓ ਸਟੋਰੀ ਪਾਉਣੀ।
ਹੈ ਨਹੀਂ ਪੁੱਤ, ਯੂ ਟਰਨ ਕੀ ਮਾਰਨੀ।
ਮੈਂ ਤਾਂ ਫੜੀ ਬੈਠਾ ਬਈ।
ਆਪਾਂ ਉੱਥੇ ਉੱਥੇ ਰੁਕਾਂਗੇ ਅੰਦਰ।
ਆਹ ਦੇਖੋ, ਨਵੀਂ ਵਿਆਹੀ ਜੋੜੀ ਡਰ ਰਹੀ ਆ।
ਆਪਾਂ ਉੱਥੇ ਖਾ ਪੀ ਸਕਦੇ ਕੁਛ।
ਆਹ ਬੰਦੇ ਨੇ ਜਦੋਂ ਗੱਲ ਕਰਨੀ, ਖਾਣ ਦੀ ਗੱਲ ਹੀ ਕਰਨੀ ਆ। ਆਹ ਦੇਖੋ ਇਧਰੋਂ ਜ਼ੋਰ ਲੱਗ ਗਿਆ ਜਮਾਂ ਹੀ ਉਹਦਾ।
ਮੰਮੀ ਮੇਰੀ ਉਹਨੂੰ
ਖੰਬੇ ਦੇ ਬਿਲਕੁਲ ਕੋਲ ਦੀ ਲੰਘਦੀ ਹੈ ਟਾਵਰ ਦੇ।
ਹਾਂ, ਇੱਥੇ ਜੇ ਡਰ ਲੱਗਦਾ ਨਾ।
ਚੱਲ ਨੀਵੇਂ ਕਰ ਲੂ ਥੋੜਾ ਜਿਹਾ ਤੂੰ ਵੀ।
ਹੂੰ, ਆ ਇੱਥੇ ਜ਼ੋਰ ਤਾਂ ਇਹਦਾ ਬਹੁਤ ਲੱਗਦਾ।
ਭਾਜੀ ਨਾ ਨਿਕਲੋ ਯਾਰ। ਭਾਜੀ ਤੁਸੀਂ ਵਿਚਾਲੇ ਆ ਗਏ। ਭਾਜੀ ਨਾ ਹਿੱਲੋ।
ਕੁਛ ਲਓ ਵੀ, ਆਪਾਂ ਪਹੁੰਚ ਗਏ ਆ, ਬਸ ਇੱਥੇ ਗੱਡੀ ਰੁਕਣੀ ਆ ਆਪਣੀ। ਯੂਵੀ ਆਇਆ ਮਜ਼ਾ ਪੂਰਾ ਸਿਰਾ ਹਨਾ?
ਉੱਥੋਂ ਆਇਆ ਦੇਖ, ਆਪਾਂ ਨਾ ਉੱਥੋਂ ਆਏ ਸੀ।
ਇਹ ਬੰਦਾ ਕਿੰਨਾ ਡਰੀ ਜਾਂਦਾ ਸੀਗਾ ਜਵਾਕ।
ਇੱਥੇ ਜਮਾਂ ਸਲੋ ਹੋ ਗਈ ਆ ਕੇ ਹਨਾ।
ਹੁਣ ਤਾਂ ਜਾ ਕੇ ਰੁਕੂਗੀ, ਅੰਦਰ ਕਰਨਗੇ ਆਪਾਂ ਨੂੰ।
ਲਓ ਜੀ,
ਹੁਣ ਤੇ ਇਸ ਦਾ ਹੋਟਲ ਜੀ ਮਾਰਨੇ ਨੂੰ
ਟਿੰਬਰ ਟ੍ਰੇਲਸ।
ਤਾਂ ਲੈ ਕਹਿਣਗੇ ਹੋਰ ਮੈਨੂੰ ਲੱਗਦਾ ਗਾਂਹ ਜਾਵਾਂਗੇ।
ਇਹ ਟਿੰਬਰ ਟ੍ਰੇਲਸ ਇਹ ਹੋਟਲ ਦਾ ਨਾਮ ਆ ਵੀਰੇ?
ਡਬਲਯੂ ਡਬਲਯੂ
ਭਾਗੇ ਹੋਣਾ।
ਹੋਟਲ ਦਾ ਨਾਮ ਆ ਇਹ? ਕੀ ਬਾਤ ਹੈ ਜੀ।
ਵਾਹ ਜੀ ਵਾਹ,
ਕਿਉਂ ਵੀ ਬੱਚਿਓ,
ਓਏ ਬੱਚੇ ਤੇ
ਰੁਕੋ, ਬੈਗ ਜਾਈ ਜਾਂਦੀ ਆ।
ਰੁਕ ਜਾਓ ਸਾਰੇ ਜਣੇ।
ਵਾਹ ਜੀ ਵਾਹ।
ਲਓ ਜੀ, ਹੁਣ ਰੁਕਣ ਲੱਗੀ ਆ, ਹੁਣ ਉਤਰਾਂਗੇ ਆਪਾਂ।
ਗੈਸ ਆਇਆ ਨਹੀਂ।
ਚਲੋ ਜੀ, ਭੱਜਿਓ। ਕਿਉਂ ਵੀ ਨੂਰ?
ਭਾਜੀ ਸਿਰੇ ਹੀ ਸੀ।
ਠੀਕ ਰਿਹਾ, ਵਧੀਆ ਸੀ ਕੰਮ। ਲਓ ਵੀ ਸਾਰਿਆਂ ਨੇ ਇੰਜੋਏ ਕੀਤਾ ਖੂਬ। ਹੁਣ ਉੱਪਰ ਉਹਦੇ ਤੇ ਬੈਠੀਏ। ਉਹ ਦੇਖੋ ਵੀ ਆਪਾਂ ਆਏ ਆ ਉਧਰੋਂ, ਕਿੰਨਾ ਨੀਵਾਂ ਉੱਥੇ।
ਆਹ ਥੱਲੇ ਕਿੰਨਾ ਵਧੀਆ ਰਾਹ ਬਣਿਆ ਹੋਇਆ।
ਕਿੱਧਰ ਦੀ?
ਆਹ ਟਰੈਕ ਜਿਹਾ ਬਣਿਆ ਹੋਇਆ।
ਹੂੰ, ਬਹੁਤ ਦੂਰ ਤੋਂ ਆਈ ਆ ਨਾ ਇਹ ਵੀ।
ਹੂੰ।
ਆਹ ਦੇਖੋ ਕਿਆ ਪੁਆਇੰਟ ਹੈ ਜੀ, ਵਿਊ ਪੁਆਇੰਟ ਗ੍ਰੇਟ ਆ ਪੂਰਾ। ਲਓ ਵੀ ਆਪਾਂ ਹੁਣ ਪਹੁੰਚ ਗਏ ਇੱਥੇ ਰੈਸਟੋਰੈਂਟ ਦੇ ਵਿੱਚ, ਦੀ ਟੈਰਸ।
ਬਾਈ ਉੱਪਰ ਹੈ ਹੀ ਨਹੀਂ, ਇੱਕ ਰੈਸਟੋਰੈਂਟ ਹੀ ਹੈ ਇਹਨਾਂ ਦਾ।
ਉਹ ਸਾਹਮਣੇ ਰੈਸਟੋਰੈਂਟ ਹੀ ਆ। ਵਾਹ ਜੀ, ਕਿਆ ਗ੍ਰੇਟ ਵਿਊ ਪੁਆਇੰਟ ਆ। ਦੇਖੋ ਦੇਖੋ ਇੱਧਰ ਖੂਬ ਆਨੰਦ।
ਉਹ ਦੇਖਿਆ ਪਹਾੜਾਂ ਦੀ ਆਉਂਦਾ ਹਨਾ, ਰਾਜਸਥਾਨ ਤੋਂ ਬੜਾ ਟਿੱਬੇ ਜਿਹੇ ਦੇਖਦੇ।
ਹੂੰ, ਇੱਧਰ ਬੈਠਦੇ ਆਪਾਂ। ਕਿੱਥੇ ਬੈਠੋਗੇ? ਕੋਈ ਨਾ, ਇੱਧਰ ਹੀ ਸਭ ਕੁਝ ਆ। ਨਹੀਂ ਹਾਂ, ਚਲੋ ਦੇਖਦੇ ਆ। ਧੁੱਪ ਵੀ ਪੂਰੀ ਖਿੜੀ ਹੋਈ ਅੱਜ। ਬੈਠਣ ਦੇ ਨਹੀਂ ਯਾਰ। ਇੱਧਰ ਕਿੱਧਰ ਆ? ਕੀ ਦੇਖਦੇ ਹੋ? ਇੱਧਰੋਂ ਤੁਹਾਨੂੰ ਵਿਊ ਦੇਖੋ ਜੀ, ਇੱਧਰੋਂ ਪੂਰਾ ਵਿਊ ਹੋਰ ਵੀ ਘੈਂਟ। ਦੇਖੋ ਪੌੜੀ ਨੁਮਾ ਖੇਤ ਦਿਖਾਉਣਾ ਤੁਹਾਨੂੰ ਮੈਂ ਇੱਥੋਂ। ਉਹ ਇਹਨਾਂ ਦੇ ਖੇਤ ਆ, ਦੇਖੋ ਪੌੜੀਆਂ ਬਣੀਆਂ ਜਾਂ ਸਟੈਪ ਫਾਰਮਿੰਗ ਕਰਦੇ ਆ ਇੱਥੇ। ਉਹ ਦੇਖੋ ਪਹਾੜ ਹੀ ਪਹਾੜ। ਲਓ ਵੀ ਹੁਣ ਆਪਾਂ ਕੁਝ ਆਰਡਰ ਕਰਨ ਲੱਗੇ ਆ।
ਰੋਟੀ ਨਹੀਂ ਖਾਣੀ।
ਰੋਟੀ ਵੀ ਖਾਂਦੇ ਆ ਪਿੰਡ। ਯੂ ਵੀ ਕਹਿੰਦਾ ਰੋਟੀ
ਹਲਕੇ ਫੁਲਕੇ ਦੀ
ਹਲਕਾ ਫੁਲਕਾ ਖਾਣਾ। ਕੀ ਹਲਕਾ ਫੁਲਕਾ ਹੀ ਖਾਊਂਗਾ?
ਘਾਹ ਖਾ ਲਓ,
ਆ ਦੇਖੋ, ਕਿਉਂਕਿ ਜਾਨਵਰਾਂ ਦੀ ਗੱਲ ਕਰਦਾ, ਤੁਹਾਨੂੰ ਪਤਾ ਬੰਦੇ ਦਾ। ਕੋਈ ਚੰਗੀ ਦੱਸ, ਇਨਸਾਨਾਂ ਵਾਲੀ ਚੀਜ਼ ਦੱਸ।
ਗੋਭੀ ਖਾ ਲਓ,
ਗੋਭੀ।
ਬਰੋਕਲੀ ਖਾ
ਦੁੱਲੇ ਨੇ ਵੀ ਫਾਈਨਲੀ ਐਨਕਾਂ ਲਾ ਲਈਆਂ, ਬਿਊਟੀ ਨੂੰ ਘਟਾਉਂਦਾ ਹੋਇਆ।
ਲਓ, ਕੁਕੰਬਰ ਲੈ ਲਓ।
ਲਓ ਜੀ, ਟਿੰਬਰ ਟ੍ਰੇਲ ਬੈਠੇ ਆ। ਹੁਣ ਕਰਨ ਲੱਗੇ ਆਪਾਂ ਲੰਚ। ਲੰਚ ਤਾਂ ਨਹੀਂ ਕਹਿ ਸਕਦੇ ਪ੍ਰੋਪਰ, ਬਸ ਥੋੜਾ ਜਿਹਾ ਹਲਕਾ ਫੁਲਕਾ ਕਹਿੰਦੇ ਸੀ, ਨਹੀਂ ਤਾਂ ਜ਼ਿਆਦਾ ਹੀ ਭਾਰੀ ਬੈਠੇ ਕੰਮ ਨਾ। ਜੋਤ ਵੀਡੀਓ ਬਣਾ ਰਹੀ, ਜੋਤ ਆ ਜਾ। ਜੋਤ ਵੀਡੀਓ ਬਣਾ ਰਹੀ ਸੀਗੀ।
ਆ ਮਸ਼ਰੂਮ ਜੋ ਨੂੰ ਦੇ ਦਿਓ।
ਓ ਓ ਆ ਦੇਖੋ ਸਾਰੇ ਜਾਣੇ ਬੈਠੇ ਆ ਖੂਬ ਨਜ਼ਾਰੇ।
ਯਾਰ ਸੌਸ ਨਹੀਂ ਨਿਕਲਦੀ ਪਈ।
ਕੀ ਖਾਣੇ ਪਹਿਲਾਂ? ਹੱਕਾ ਨਿਊਡਲਸ।
ਯਾਰ ਸੌਸ ਨਹੀਂ ਨਿਕਲਦੀ ਪਈ।
ਕਿਉਂ ਉਹਨੂੰ ਕਹੋ। ਲਓ ਜੀ, ਪੇਟ ਪੂਜਾ ਹੋ ਗਈ ਆ ਤੇ ਹੁਣ ਵੇਖੋ ਸਾਰੀ ਸੰਗਤ ਤਿਆਰੀ ਕਰ ਰਹੀ ਹੈ, ਵਾਪਸ ਆਪਾਂ ਚੱਲਾਂਗੇ ਕੇਬਲ ਕਾਰ ਦੇ ਉੱਪਰ।
ਵੀਡੀਓ ਬਣਾ ਦੇ ਇੱਕ।
ਆ ਜਸਵੀਰ ਨੂੰ ਸੋਫਾ ਸੈੱਟ ਜਿਹਾ ਪਸੰਦ ਆ ਗਿਆ ਲੱਗਦਾ, ਤਾਂ ਕਰਕੇ ਫੋਟੋ ਕਰੀ ਜਾਂਦੇ ਆ।
ਸ਼ੇਡਸ ਨਹੀਂ ਸਹੀ ਆ ਰਹੀਆਂ।
ਤੁਹਾਨੂੰ ਪਤਾ ਹੀ ਹੈ, ਬਿਊਟੀ ਐਨਹਾਂਸ ਕਰਨ ਲਈ ਬਹੁਤ ਮਿਹਨਤ ਕਰਦਾ ਮੁੰਡਾ।
ਹੁਣ ਟਿੰਬਲ ਟ੍ਰੇਨ ਤੇ ਜਾਣਾ ਨਾ ਤਾਂ।
ਆਹ ਦੇਖੋ, ਇੱਥੇ ਵੀ ਚਾਰ ਪੰਜ ਛੇ ਚਾਰ ਜਣੇ ਬੈਠ ਜਾਂਦੇ ਆ ਨਾ, ਵੱਧ ਹੀ ਬੈਠ ਜਾਂਦੇ ਆ ਗੱਡੀ ਜੀ ਤੇ। ਘੈਂਟ ਚੀਜ਼ ਆ। ਲਓ ਜੀ, ਆਪਾਂ ਨੂੰ ਆਪਣੀ ਕੇਬਲ ਕਾਰ ਦੀ ਵੇਟ ਕਰਨੀ ਪੈਣੀ ਆ। ਆਪਣੇ ਤੋਂ ਪਹਿਲਾਂ ਕੁਝ ਨੰਬਰ ਹੈਗੇ ਆ।
ਕਾਫੀ ਜਣੇ ਖੜੇ ਆ। ਲਓ ਵੀ ਵੇਟ ਤਾਂ ਕਰ ਰਹੇ ਆ, ਬਸ ਜਲਦੀ ਆਉਣ ਵਾਲੀ ਆ। ਆ ਦੇਖੋ ਸਾਰੇ ਜਣੇ ਖੜੇ ਆ। ਫਿਰ ਇੱਥੋਂ ਆਪਾਂ ਸਿੱਧਾ ਵਾਪਸੀ ਕਰਾਂਗੇ ਪਿੰਡ ਵੱਲ ਨੂੰ।
ਨਹੀਂ, ਪਿੰਡ ਵੱਲ ਨੂੰ ਨਹੀਂ, ਪਹਿਲਾਂ ਚੰਡੀਗੜ੍ਹ ਜਾਵਾਂਗੇ, ਉਸ ਤੋਂ ਬਾਅਦ ਉੱਥੇ ਰੋਟੀ ਖਾਵਾਂਗੇ, ਉਸ ਤੋਂ ਬਾਅਦ ਘਰੇ ਵਾਪਸੀ ਕਰਾਂਗੇ।
ਚੰਨ
ਪੂਰੇ ਨੌਂ ਵਜੇ ਪਹੁੰਚਾਂਗੇ।
ਹਾਂ, ਡਿਨਰ ਡਿਨਰ ਕਰਾਂਗੇ।
There is doing, the man is you doing D I N A R. ਮੈਨੂੰ ਸਪੈਲਿੰਗ ਨਹੀਂ ਆਉਂਦੀ ਪਰ dinner.
D I double N E R.
Right.
Style ਤਾਂ ਤੂੰ ਇੰਨਾ ਮਾਰਦਾ ਓਏ।
There is a ਯਾਰ boy Juby Brar ਜਾਜਾਂ ਵਾਲਾ ਸਰ।
ਆ ਦੇਖੋ ਖਾ ਖਾ ਕੇ ਕੋਟ ਦਾ, ਆ ਦੇਖੋ ਕੋਟ ਦਾ ਕੀ ਹਾਲ ਕੀਤਾ, ਜੈਕਟ ਸਾਰੀ ਖਰਾਬ ਕਰ ਲਈ ਮੋਟੂ ਨੇ।
ਤੇ ਦੇਖੋ ਇੱਥੇ
ਵੇਟ ਕਰ ਰਹੇ ਸਾਰੇ। ਆ ਕੇਬਲਾਂ ਦੇਖੋ ਘੁੰਮ ਰਹੀਆਂ ਜਲਦੀ। ਲਓ ਵੀ ਆਪਾਂ ਹੁਣ ਇੱਧਰ ਬੈਠਾਂਗੇ ਕੇਬਲ ਕਾਰ ਚ। ਪਹੁੰਚ ਗਈ ਆ, ਫਿਰ ਚੱਲਦੇ ਹਾਂ ਆਪਾਂ। ਚਲੋ ਬਈ ਵਨ ਬਾਈ ਵਨ ਚਲੋ,
ਪਹਿਲਾਂ ਚੜ ਜਾ ਯੂਵੀ ਤੋਂ, ਪਹਿਲਾਂ ਤੂੰ ਚੜ ਜਾ ਵੀਰ, ਮੈਂ ਮੂਹਰੋਂ ਫੜ ਲਈ।
ਆਪਾਂ ਫਿਰ ਜਾਣਾ ਉਧਰ ਨੂੰ। ਬ్రో ਇਹ ਸਾਈਡ ਮੇਰਾ ਸੈਂਟਰ 'ਚ ਬੈਠੂੰਗਾ।
ਸਾਡੇ ਕੋਲ ਇੱਥੇ
ਚਲੋ ਜੀ, ਲੈ ਮੇਰਾ ਵਿਊ ਨਾ ਖਰਾਬ ਕਰਿਓ।
ਮਾਮੇ ਥੱਲੇ ਤਾਂ ਦੇਖ।
ਚਲੋ ਜੀ ਚੱਲਦੇ ਹਾਂ ਵਾਪਸੀ ਤੇ।
ਇੱਥੋਂ ਰੇਸ ਫੜਨੀ ਇਹਨੇ।
ਕਿਉਂ ਬਈ ਇੱਥੋਂ ਰੇਸ ਫੜਨੀ ਆ? ਕੁਛ ਨਹੀਂ ਹੁੰਦਾ, ਨਹੀਂ ਡਿੱਗਦਾ। ਬੱਬਰ ਸ਼ੇਰ ਆ ਇਹ, ਬੱਬਰ ਸ਼ੇਰ।
ਯਾਰ ਕੁਛ ਨਹੀਂ ਹੁੰਦਾ, ਮੈਂ ਫੜ ਕੇ ਬੈਠਾ।
ਐਨਕਾਂ ਲਾ ਦੀਆਂ ਮੁੰਡਿਆਂ ਨੇ ਹੁਣ।
ਹੁਣ ਪਤਾ ਲੱਗ ਜੂ ਜਦੋਂ ਅੱਖਾਂ ਮਿਚੂਗਾ।
ਕੌਣ
ਦਲਵੀਰ ਸਿੰਘ।
ਦਲਵੀਰ ਅੱਖਾਂ ਮੀਚੂਗਾ? ਨਹੀਂ ਮੀਚ ਦੇਖਿਆ। ਆਹਾ ਹਾ ਹਾ, ਕਿਆ ਨਜ਼ਾਰਾ ਯਾਰ, ਪੂਰਾ ਨਜ਼ਾਰਾ ਆਉਂਦਾ ਏ। ਬਾਈ ਬਾਈ ਨੂੰ ਕਹੇ ਸਪੀਡ ਖਿੱਚ ਕੇ ਰੱਖ।
ਯਾਰ ਆ ਗਿਆ।
ਥੱਲੇ ਬਹਿ ਜਾ, ਥੱਲੇ ਬਹਿ ਜਾ। ਉਹ ਯਾਰ ਇੱਥੋਂ ਤਾਂ ਬਾਹਰ ਕਿੰਨੀ ਤੇਜ਼ ਲੱਗ ਰਹੀ ਸੀ, ਇੱਥੇ ਹੌਲੀ ਹੌਲੀ ਆ।
ਹਾਂਜੀ,
ਆਹ ਦੇਖੋ ਯਾਰ ਨਜ਼ਾਰੇ ਪੂਰੇ ਆ, ਕਿਆ ਬਾਤਾਂ ਇੱਥੋਂ ਦੀਆਂ।
ਇਧਰੋਂ ਦੇਖ, ਇਧਰੋਂ ਦੇਖ ਕਿੰਨਾ ਵਧੀਆ ਲੱਗਦਾ।
ਉਹ ਇਹ ਤਾਂ ਨੀਵਾਂ ਉਧਰ ਦੇਖ।
ਇਧਰੋਂ ਹੀ ਮਾੜਾ ਜਿਹਾ ਮੁੰਡਿਆ, ਇਧਰੋਂ ਹੀ। ਆਹ ਦੇਖੋ ਯਾਰ ਵਿਊ, ਸ਼ੀਸ਼ੇ ਪਤਾ ਨਹੀਂ ਬਲਰ ਜੇ ਚੱਜ ਨਾਲ ਦਿਖਦਾ ਹੀ ਨਹੀਂ ਬਾਹਰ, ਹਨਾ?
ਟਿੰਟ ਕੀਤੇ ਹੋਏ ਆ ਭਾਈ, ਨਹੀਂ ਸੇਕ ਬਹੁਤ ਪਵੇ।
ਕੋਈ ਨਹੀਂ ਭਾਈ, ਆਪਾਂ ਉੱਥੇ ਖੜਾਈ ਕੋਲੇ ਨੂੰ ਮਾਰਾਂਗੇ।
ਅੱਛਾ ਆਹ ਦੇਖੋ,
ਨਹੀਂ ਸੇਕ ਹੀ ਬਹੁਤ ਪਵੇ, ਸੋਚੋ
ਥੱਲੇ ਦੇਖੋ, ਵੇਖੋ
ਉਹ ਦੇਖੋ ਨੀਵਾਂ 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 ਹੋ ਜਾਂਦਾ ਯਾਰ। ਬੜੀ ਕੇਬਲ ਜਮਾ ਥੱਲੇ ਨੂੰ ਸ਼ਾਰਪ ਆ ਨਾ।
ਲੰਗਰ ਵੇਖਿਓ, ਲੰਗਰ ਵਾਸਤੇ ਵੇਖਿਓ
ਆ ਲੱਗ ਜਾਣ।
ਹਾਂ
ਭਾਬੀ ਦੇਖੋ ਨੀ ਕਿਵੇਂ ਭਾਬੀ ਚੈੱਕ
ਆ ਦੇ ਆ ਚੱਲੀ ਆ, ਨੀਵੀਂ ਚੱਲੀ ਆ ਨਾ, ਦੇਖ ਹੁਣ ਇੱਥੇ ਨੀਵੀਂ ਗਈ ਆ।
ਇੱਥੋਂ ਭੱਜੂਗੀ ਸ਼ਾਇਦ ਯਾਰ। ਵਿੱਚ ਬੈਠਿਆਂ ਨੂੰ ਆਪਾਂ ਨੂੰ ਪਤਾ ਨਹੀਂ ਲੱਗਦਾ ਵੀ ਤੇਜ਼ ਕਿੱਥੇ
ਕਿੱਦਾਂ ਲੰਗਰ ਚੱਲੀ ਜਾਂਦਾ ਨਾ।
ਉਹ ਦੇ ਕਿੱਥੇ ਜਾਣਾ,
ਚੱਲਦਾ।
ਤੂੰ ਦੇਖ ਐ ਕਿੰਨਾ ਵਧੀਆ ਲੱਗਦਾ।
ਉਹ ਦੇ ਥੱਲੇ ਮੰਦਰ।
ਹਾਂ, ਆ ਵੇਖਿਓ ਲੰਗਰ ਚੱਲੀ ਜਾਂਦਾ ਵੀਰ ਜੀ, ਕਿਵੇਂ ਲਾਈਨਾਂ ਚ ਭਾਈ।
ਅੱਛਾ ਹੂੰ
ਅਸੀਂ ਇੱਥੇ ਦੇਖ ਕੇ ਗਏ ਵੀ ਇਹ ਪਤਾ ਨਹੀਂ ਕਿਹੜਾ ਸਾਹਮਣੇ ਦੇਖ ਲੈ।
ਜਦੋਂ ਆਇਆ ਹੁੰਦੀ ਨਾ ਡਰ ਜਿਹਾ ਲੱਗਦਾ
ਬਹੁਤ ਦੂਰ ਆਣਾ।
ਕਿਵੇਂ ਸਾਰਿਆਂ ਨੇ ਇੰਜੋਏ ਕੀਤਾ ਅੱਜ ਫਿਰ?
ਬਹੁਤ ਜ਼ਿਆਦਾ,
ਵਧੀਆ ਲੱਗਿਆ ਨਾ?
ਆ ਕੀ ਜ਼ਮੀਨ ਆ ਬਈ?
ਬਹੁਤ ਜ਼ਿਆਦਾ ਵੀ।
ਆਏ ਲੱਗਦਾ ਸੀ ਡੌਂਕੀ ਲੈ ਕੇ ਚੱਲੇ ਆ।
ਘੈਂਟ ਗੱਲ ਆ। ਹੈਂ ਖਿੱਚ
ਬਾਈ ਤਾਂ ਖਿੱਚ
ਆਏ ਇੱਕ
ਪਾਈ ਹੋਊਗੀ।
ਪਈ ਆ ਜਾਂਦੀ ਆ।
ਰਸਤੇ ਤਾਂ ਆਏ ਚ
ਨਹੀਂ, ਤਾਂ ਖਿੱਚ
ਇਹ ਵੈਸੇ ਵੀ ਕੱਸਦੇ ਰਹਿੰਦੇ ਹੋਣੇ, ਇਹਨੂੰ ਚੈਕਿੰਗ ਕਰਦੇ ਰਹਿੰਦੇ ਹੋਣੇ ਆ।
ਇੱਕ ਰਸਤੇ ਤੇ ਆਏ ਲੱਗਦਾ ਸੀਗਾ ਡੋਂਕੀ ਲੈ
ਮਸ਼ੀਨ ਮਸ਼ੀਨ ਦਾ ਪਾਈ ਹੋ।
ਹੂੰ ਅੱਛਾ, ਜਿਹੜਾ ਉਧਰ ਗਏ ਸੀ ਆਪਾਂ ਨੈਚੁਰਲ ਵਾਕ ਸੀ, ਜਿਹੜਾ ਕਿਹੜਾ ਸੀ, ਗਿਲਬਰਟ ਟ੍ਰੇਲ ਸੀ ਹਨਾ?
ਕੇ ਚੱਲੇ ਆ। ਹਾਂ, ਉਹ ਉਹ
ਉਹ ਯਾਰ ਇਹ ਨੇਰੀ ਨੂਰੀ ਤੋਂ ਬੰਦ ਕਰ ਦਿੰਦੇ ਹੋਏ।
ਹਾਂ,
ਹੂੰ ਲਓ, ਮੈਂ ਤੁਹਾਨੂੰ ਵਿਊ ਦਿਖਾਉਣ ਲਈ ਥੋੜਾ ਜਿਹਾ ਨੇੜੇ ਹੋ ਜਾਣਾ ਇਧਰੋਂ।
ਡੈਡੀ ਜੀ, ਤੁਸੀਂ ਪਿੱਛੇ ਬਹਿ ਜਾਓ।
ਦੇਖੋ ਜੀ,
ਰਾਸਤਾ ਤਾਂ ਹੋਊਗਾ ਹੀ, ਉਹ ਇੱਕ ਇਹ ਐਡਵੈਂਚਰ
ਉਹ ਦੇਖੋ ਸੜਕ ਸਾਰੀ ਹੈ ਨਾ ਉੱਧਰ,
ਮੈਂ ਨੇੜੇ ਹੀ ਆਉਂ।
ਤੁਹਾਨੂੰ ਇੱਧਰ ਦੇਖੋ, ਤੁਹਾਨੂੰ ਇਹ ਕੈਮਰਾ 'ਚ ਲੱਗਦਾ ਹੋਊਗਾ ਕਿ ਅਸੀਂ ਥੱਲੇ ਹੀ ਆ।
ਆ ਦੇ ਸਾਰੀ ਸੜਕ ਇਦਾਂ। ਹੂੰ
ਬਹੁਤ ਥੱਲੇ ਆ ਇਹ, ਪਰ ਬਹੁਤ ਉੱਚਾ ਵਾ, ਬਹੁਤ ਉੱਚਾ।
ਬਹੁਤ ਉੱਚਾ ਨਾ ਉਹ ਦੇਖੋ।
ਜੂਈ ਪਤਾ ਕਿਸੇ ਨੇ ਨੋਟਿਸ ਨਹੀਂ ਸੀ ਕੀਤਾ।
ਆਹ ਦੇਖੋ ਕੱਚੇ ਰਾਹ ਕਿਹੜੇ ਤੇ ਆਲੇ ਪਹਾੜ ਤੇ ਉਹ ਥੱਲੇ ਝਰਨਾ ਵੀ ਕੋਈ ਜਾਂਦਾ ਹੋਊਗਾ, ਉਹ ਦੇਖੋ ਹੋ ਜਾਂਦਾ ਹੋਊਗਾ ਥੱਲੇ। ਦੇਖੋ, ਉਹ ਦੇਖੋ, ਮੈਂ ਦਿਖਾ ਰਿਹਾ।
ਰਾਈਟ ਰਾਈਟ, ਬਿਲਕੁਲ।
ਹੂੰ ਉਹ ਦੇਖੋ ਸਾਰਾ।
ਫਿਰ ਫਿਰ ਹੋਟਲ ਤੱਕ ਫਿਰ ਕਿਸ਼ਤੀਆਂ ਚੱਲਣ ਲੱਗ ਜਾਂਦੀਆਂ ਨੇ ਨਾ।
ਭਾਈ ਇੱਕ ਉਹੀ ਨਹਿਰ ਆ ਜਿਹੜੇ ਜਦੋਂ ਆਪ ਮਨਾਲੀ ਨੂੰ ਜਾਂਦੇ ਆ, ਰਾਹ 'ਚ ਕਿਹੜੀ ਨਹਿਰ ਚੱਲਦੀ ਸੀ,
ਹੈਂ, ਦੇਖੋ ਇਧਰ ਉਹ
ਨਹੀਂ ਨਹੀਂ, ਜਸਵੀਰ
ਉਹੀ ਆ ਇਹ।
ਉਹ ਹੋ ਸਕਦੀ ਆ।
ਜਸਵੀਰ ਭਾਜੀ ਕੀ ਗੱਲ ਕਰ ਰਿਹਾ? ਭਾਜੀ ਦੇ ਕਹਿਣਾ ਵਾ ਜਦੋਂ ਪਾਣੀ ਮੀਂਹ ਆ ਜਾਂਦਾ ਫਿਰ ਭਾਜੀ ਹੁਣੀ ਕਿਸ਼ਤੀਆਂ ਚੱਲਣ ਲੱਗ ਜਾਂਦੇ ਹੋਟਲ ਤੱਕ।
ਦੇਖੋ ਜੀ,
ਆਕਸੀਜਨ ਲਈ।
ਲਓ ਵੀ ਆਪਾਂ ਪਹੁੰਚਣ ਵਾਲੇ ਨੇੜੇ ਬਿਲਕੁਲ ਇਧਰੋਂ।
ਇੱਥੋਂ ਵੀ ਬਹੁਤ ਉੱਚਾ।
ਤਕੜੇ ਹੋ ਜਾ, ਲੈਂਡ ਕਰਨ ਵਾਲੇ ਆ।
ਇਹ ਦੇਖੋ ਕਿੰਨੇ ਕਾ ਕਿੰਨੇ ਦਰਖਤ ਸੁੱਕੇ ਪਏ ਆ।
ਕਿੱਧਰ?
ਇਹ ਦੇਖੋ ਥੱਲੇ ਕਿੰਨੇ ਦਰਖਤ ਸੁੱਕੇ ਪਏ ਆ।
ਹੂੰ ਲਓ ਜੀ, ਪਹੁੰਚ ਗਏ ਆਪਾਂ। ਬਹੁਤ ਹੀ ਵਧੀਆ ਰਹੀ ਰਾਈਡ।
ਆ ਦੋਨਾਂ ਗੱਲਾਂ ਮੰਨਦਾ ਜੂ ਵੀ ਦਾ ਕਿਉਂ ਨਹੀਂ।
ਸਾਰਿਆਂ ਨੂੰ ਵਧੀਆ ਲੱਗੀ ਰਾਈਡ ਫਿਰ? ਬਹੁਤ ਵਧੀਆ ਸੀ। ਨਮਨ ਨੂੰ ਪਸੰਦ ਆਈ ਹੈ ਨਾ?
ਫੈਬੂਲਸ ਭਾਈ, ਫੈਬੂਲਸ।
ਬਹੁਤ ਵਧੀਆ ਸੀ।
ਓਏ
ਯੂਵੀ,
ਵਧੀਆ ਸੀ।
ਈਜ਼ੀ ਹੋਣਾ ਹੀ ਚਾਹੀਦਾ ਹੁੰਦਾ,
how was that?
ਯਾਰ, ਮੇਰੇ ਕੰਨ ਬੰਦ ਹੋ ਗਏ।
ਈਜ਼ੀ ਹੋਣਾ ਹੀ।
ਕੰਨ ਬੰਦ ਹੋ ਗਏ?
ਹਾਂ।
ਉਹ ਪੁੱਤ ਗ੍ਰੈਵਿਟੀ ਕਰਕੇ ਹੁੰਦਾ ਹੁੰਦਾ। ਲਓ ਜੀ, ਦੇਖੋ ਇੱਧਰ ਡੈਮ ਬਣਿਆ ਹੋਇਆ ਬਹੁਤ ਸੋਹਣਾ। ਹੂੰ ਲਓ ਵੀ ਚੰਡੀਗੜ੍ਹ ਪਹੁੰਚ ਚੁੱਕੇ ਆ। ਪਹਾੜੀ ਏਰੀਏ ਦੇ ਉੱਧਰ ਆ ਗਏ ਚੰਡੀਗੜ੍ਹ ਦੇ ਵਿੱਚ। ਹੁਣ ਸਿੱਧਾ ਇੱਥੋਂ ਲੁਧਿਆਣੇ ਜਾਵਾਂਗੇ। ਨਹੀਂ, ਪਹਿਲਾਂ ਰਾਜੇ ਢਾਬੇ ਰੁਕਣਾ।
ਹਾਂਜੀ,
ਦੇਖਦੇ ਆ, ਰਾਜੇ ਢਾਬੇ ਰੁਕਦੇ ਆ। ਢਾਬੇ ਤੇ ਪਹੁੰਚ ਚੁੱਕੇ ਆ। ਬਹੁਤ ਸੋਹਣਾ ਵਿਊ ਆ ਨਾ, ਕੀ ਬਾਤ ਆ। ਇਹ ਜਿਹੜਾ ਜਗਰਾਉਂ ਵਾਲਾ ਦੁੱਲੇ ਉਹਨਾਂ ਦਾ ਹੀ ਆ ਇਹ?
ਪਤਾ ਨਹੀਂ ਭਾਜੀ।
ਨਹੀਂ ਬਈ, ਇਹ ਨਹੀਂ ਪਤਾ ਉਹਦਾ।
The fine dining dhaba.
ਨਹੀਂ, ਬਹੁਤ ਵਧੀਆ ਨਾ ਜੀ। ਰਾਜਾ ਢਾਬਾ ਪਹੁੰਚ ਚੁੱਕੇ ਆ। ਬਹੁਤ ਹੀ ਸ਼ਾਨਦਾਰ ਲੋਕੇਸ਼ਨ ਬਣੀ ਹੋਈ ਆ। ਫਾਈਨਲੀ ਯੁਵਰਾਜ, ਧਿਆਨ ਨਾਲ ਪੁੱਤ, ਧਿਆਨ ਨਾਲ, ਗੱਡੀਆਂ ਆਉਂਦੀਆਂ। ਚਲੋ, ਕੋਟ ਨਹੀਂ ਪਾ ਕੇ ਆਇਆ ਆਪਦਾ।
ਵੀਰੇ ਦਾ ਕੋਟ ਕੱਢੀ ਸੀ ਪਾਉਣਾ
ਇਹ ਬੰਦਾ ਬਈ ਜਿੱਥੇ ਜਾਂਦਾ ਰੌਲਾ ਪਾ ਲੈਂਦਾ।
ਨੂਰ ਲੈ ਕੇ ਹੀ ਕੱਢ ਕੇ ਯਾਰ ਪੱਪਾ ਖਾ ਤਾਂ
ਮੰਮੀ, ਮਿੱਕੀ ਮਾਊਸ।
ਯੂਵੀ, ਮੇਰੀ ਗੱਲ ਸੁਣ, ਦੇਖਣ 'ਚ ਜਿੰਨਾ ਤੂੰ ਕਿਊਟ ਲੱਗਦਾ ਓਨਾ ਹੀ ਸ਼ਰਾਰਤੀ ਆ।
ਲਈਏ।
ਪਿਆਰ ਪੂਰਾ ਪੁਰਾਣਾ ਸੱਭਿਆਚਾਰ ਦਿਖਾਇਆ, ਮੰਜੇ ਹਨਾ ਬੜੇ ਸੋਹਣੇ ਬੁਣ ਕੇ ਰੱਖੇ ਹੋਏ ਆ। ਦੇਖੋ ਪੂਰੀ ਗੱਲਬਾਤ। ਕਿਵੇਂ ਆ? ਆ ਜਾਓ, ਬੈਠੀਏ ਪੁੱਤ, ਕੱਲਿਆਂ ਨੇ ਨਹੀਂ ਜਾਣਾ, ਇੱਧਰ ਆ ਜਾ। ਬਹਿ ਗਈ ਵੀ ਆਪਣੀ ਸੰਗਤ ਸਾਰੀ, ਵਾਧੂ ਜਗ੍ਹਾ। ਯੁਵਰਾਜ ਬੈਠਾ ਜਾ
ਹਾਏ ਯੂਵੀ, ਦੁੱਲੇ ਨਾਲ ਉਹਦੇ ਉਧਰ
ਪੁੱਤ, ਗੋਲ ਗੱਪੇ ਖਵਾਉਣ ਲੱਗਿਆ, ਆਜੋ।
ਉਹਦੇ ਹੋ ਗਈ ਕੁਰਸੀ ਵਿਹਲੀ ਹੋ ਗਈ। ਨਹੀਂ ਨਹੀਂ, ਮੈਂ
ਗੂਗਲ ਨੂੰ ਇੱਧਰਲੇ ਪਾਸੇ ਕਰ ਦੇ, ਕੋਈ ਸਾਨੂੰ ਦਿੱਕਤ ਹੋ ਜਾਂਦੀ।
ਆਰਡਰ ਇੱਧਰ ਸਾਰੇ ਜਾਣੇ ਡਿਨਰ ਕਰਨ ਦੀ ਵੇਟ ਦੇ ਵਿੱਚ ਹਨਾ। ਕਰ ਲਿਆ ਆਰਡਰ?
ਹਾਂਜੀ ਵੀਰ ਜੀ।
ਦੱਸੋ ਜੀ ਕੀ ਕੀ ਆਰਡਰ ਕੀਤਾ ਮੈਡਮ?
ਕੀ ਕੀ ਆਰਡਰ ਕੀਤਾ? ਇੱਕ ਕੀਤਾ ਵੀਰ ਜੀ ਪਹਿਲਾਂ ਗਾਰਲਿਕ ਬ੍ਰੈਡ, ਮਸ਼ਰੂਮ, ਇੱਕ ਵੀਰ ਜੀ ਦੀ ਫੇਵਰੇਟ ਦਾਲ ਮੱਖਣੀ।
ਹਾਂ ਹਾਂ, ਦਾਲ ਮੱਖਣੀ ਕੀ ਕਰਨੀ ਸੀ ਹੁਣ, ਲੋੜ ਹੀ ਨਹੀਂ ਸੀ।
ਯੂਵੀ ਨੇ ਖਾਣੀ ਆ। ਯੂਵੀ ਖਾਂਦਾ ਵੀਰ ਜੀ।
ਯੂ ਵੀ ਖਾਊਗਾ। ਆਹ ਮੁੰਡਾ ਕੈਨੇਡਾ ਲੱਗੀ ਜਾਂਦਾ, ਦੋ ਕੈਨੇਡਾ ਵਾਲੇ ਬੈਠੇ ਆ।
ਅਸੀਂ ਹੈਗੇ ਆ ਪਨੀਰ ਟਿੱਕਾ ਬਟਰ ਮਸਾਲਾ ਵਾਲੇ।
ਪਨੀਰ ਟਿੱਕਾ।
ਹਾਂ, ਦੇਖੀ ਕਿੰਨੇ ਲੋਕ ਕਮੈਂਟ ਕਰੀ ਜਾਂਦੇ ਆ ਵਲੌਗਾਂ ਦੇ ਵਿੱਚ।
ਲਓ ਜੀ, ਸਾਰੇ ਖੂਬ ਬੈਠੇ ਆ, ਮਸਤੀ ਕਰ ਰਹੇ ਆ, ਇੰਜੋਏ ਕਰ ਰਹੇ ਆ ਹਨਾ। ਦੇਖੋ ਟ੍ਰਿਪ ਬਹੁਤ ਸ਼ਾਨਦਾਰ ਰਿਹਾ, ਸਾਰੇ ਬਹੁਤ ਖੁਸ਼ ਆ। ਐਕਸਪੈਕਟੇਸ਼ਨ ਤੋਂ ਵੀ ਜ਼ਿਆਦਾ ਵਧੀਆ ਰਿਹਾ ਟ੍ਰਿਪ ਹਨਾ। ਪਹਿਲਾਂ ਸ਼ੁਰੂਆਤ ਕਰਨ ਲੱਗੇ ਆ ਗੋਲ ਗੱਪਿਆਂ ਤੋਂ। ਕਿਵੇਂ ਆ ਵੀ ਗੋਲ ਗੱਪੇ ਵਧੀਆ? ਸੂਜੀ ਵਾਲੇ ਆ, ਵਿੱਚ ਪਨੀਰ ਵੀ ਪਾਈ ਬੈਠੇ ਆ ਹਨਾ।
ਹੂੰ
ਬ੍ਰੈਡ ਆ ਗਿਆ
ਇੰਨੀ ਆਏ ਮਾਨ ਰੋਡ ਤੇ ਮਾਰੀ ਉਹ।
ਉਧਰ, ਗਾਰਲਿਕ ਬ੍ਰੈਡ ਤੇ ਅਟੈਕ ਕਰਤਾ। ਹੁਣ ਕਰਨ ਲੱਗੇ ਆ dinner.
Dinner dinner chicken dinner, winner winner chicken. ਹਾਂ, ਵਿਨਰ ਵਿਨਰ ਚਿਕਨ।
ਆ ਹੈਗਾ ਸਿਰਕੇ ਵਾਲੇ ਪਿਆਜ਼, ਇਹਨਾਂ ਦੇ ਸਾਰਿਆਂ ਦੇ ਫੇਵਰੇਟ। ਰਾਇਤਾ। ਰੋਟੀ ਛਕ ਲਈ ਆਪਾਂ, ਹੁਣ ਮਿਲਕ ਬਦਾਮ ਪੀਣ ਲੱਗੇ ਆ। ਮਿਲਕ ਬਦਾਮ। ਲਓ ਜੀ, ਡਿਨਰ ਕਰ ਲਿਆ, ਹੁਣ ਆਪਾਂ ਚੱਲਦੇ ਆਂ ਘਰ ਵੱਲ ਨੂੰ ਵਾਪਸੀ ਕਰਦੇ ਹੋਏ। ਜਿਉਂ ਵੀ ਮੁੰਡਿਓ ਚੱਲੀਏ। ਕਿੱਧਰ ਕੀ ਸੰਗਤ
ਦੀਦੀ ਕਿੱਧਰ ਗਏ? ਨੀਤੂ ਉਹ ਜੁਵੀ ਨੂੰ ਬਿਠਾਉਣ ਗਈ ਹੋਊਗੀ।
ਆਉਂਦੇ ਆ ਉਹ। ਆਜੋ ਆਜੋ ਆਜੋ। ਬਹਿ ਗਈ ਸੰਗਤ ਗੱਡੀਆਂ 'ਚ ਟੈਂਕੀਆਂ ਫੁੱਲ ਕਰਕੇ।
ਓਵਰਲੋਡ ਹੀ ਹੋ ਗਿਆ ਵੀਰ ਜੀ।
ਹਾਂ, ਪੂਰਾ ਰੱਜ ਲਿਆ ਹੁੰਦਾ ਨਾ। ਵਧੀਆ ਬਣ ਗਿਆ ਇੱਥੇ, ਗੈਦਰਿੰਗ ਵਧੀਆ ਹੁੰਦੀ ਆ ਨਾ। ਲਓ ਜੀ, ਅਸੀਂ ਪਹੁੰਚ ਚੁੱਕੇ ਹਾਂ ਲੁਧਿਆਣੇ। ਹੁਣ ਇਹ ਜਾਣਗੇ ਸਲੇਮਪੁਰ ਵਾਪਸ ਤੇ ਮੋਨੂ ਤੇ ਨੂਰ ਸਾਡੇ ਵੱਲ ਜਾਣਗੇ।
ਕੀ ਐ ਹੋ ਗਿਆ ਆਟੋਮੈਟਿਕਲੀ।
ਸਮਾਨ ਚੇਂਜ ਕਰ ਲਈਏ ਸਾਰਾ। ਕਿਉਂ ਵੀ ਜਵਾਨੋ, ਪਹੁੰਚ ਗਏ ਘਰ ਵਾਪਸ?
ਸਹੀ ਆ। ਹਾਂਜੀ ਵੀਰ ਜੀ।
ਹਾਂਜੀ।
ਸ਼ੁਕਰ ਆ ਪ੍ਰਮਾਤਮਾ ਦਾ, ਗੁਰਦੁਆਰਾ ਸਾਹਿਬ ਕੋਲੇ ਖੜੇ ਆ। ਸੁੱਖ ਸ਼ਾਂਤੀ ਨਾਲ ਬਹੁਤ ਵਧੀਆ ਘਰੇ ਪਹੁੰਚ ਗਏ। ਟ੍ਰਿਪ ਬਹੁਤ ਸ਼ਾਨਦਾਰ ਰਿਹਾ। ਮੈਨੂੰ ਉਮੀਦ ਆ ਕਿ ਤੁਹਾਨੂੰ ਸਾਰਿਆਂ ਨੂੰ ਵਲੌਗ ਪਸੰਦ ਆਇਆ ਹੋਊਗਾ। ਸਾਰੇ ਜਾਣੇ ਆ ਜਾਓ ਬਈ, ਓਕੇ ਬਾਏ ਕਰ ਦਈਏ ਸਾਰਿਆਂ ਨੂੰ।
ਬਾਏ।
ਤੇ ਉਮੀਦ ਆ ਸਾਰਿਆਂ ਨੂੰ ਵਲੌਗ ਪਸੰਦ ਆਇਆ ਹੋਊਗਾ। ਜਲਦੀ ਆਪਾਂ ਕੋਈ ਹੋਰ ਵੀ ਟ੍ਰਿਪ ਬਣਾਵਾਂਗੇ। ਸੋ ਤੁਸੀਂ ਇਸੇ ਤਰ੍ਹਾਂ Jagmeet Brar vlog channel ਦੇਖਦੇ ਰਹੋ। ਜੇ ਚਾਹੇ ਵਧੀਆ ਲੱਗੀ ਵੀਡੀਓ, ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ। ਸਤਿ ਸ਼੍ਰੀ ਅਕਾਲ ਜੀ।